ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਹ ਜਿਹੜੇ ਰੂੜੀਆਂ ਤੋਂ ਕਾਗਜ਼ ਇਕੱਠੇ ਕਰਨ ਆਉਂਦੇ ਆ, ਆਹ ਵੇਖੋ ਜੇ, ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਕੈਮਰੇ ਲੱਗੇ, ਛੇ ਕੈਮਰੇ ਲੱਗੇ ਆਪਣੇ ਘਰੇ, ਪਿੰਡ ਵਰਪਾਲ ਮੰਗਲ ਸਿੰਘ, ਠੀਕ ਹੈ ਜੀ। ਅੱਛਾ ਜੀ, ਇਹਨਾਂ ਕੀ ਕੀਤਾ ਵਾ ਵੀ ਇੱਥੋਂ ਪਹਿਲਾਂ ਤਾਂ ਆਹ ਵੇਖੋ, ਇੱਕ ਗਾਂਹ ਨੂੰ ਲੰਘ ਗਿਆ, ਇੱਕ ਇੱਟਾਂ ਉੱਦੀ ਚੜ੍ਹ ਕੇ ਝਾਤੀ ਮਾਰੀ ਆ। ਇੱਟਾਂ ਉੱਦੀ ਚੜ੍ਹ ਕੇ ਆਹ ਵੇਖੋ ਵੀ ਕੋਈ ਹੈਗਾ ਜਾਂ ਨਹੀਂ ਹੈਗਾ, ਇੱਟਾਂ ਉੱਤੇ ਚੜ੍ਹਿਆ ਹੋਵੇ। ਆਹ ਦੇਖੋ, ਧਿਆਨ ਨਾਲ ਵੇਖੀ ਜਾਓ ਜੇ। ਤੇ ਅਸੀਂ ਅੰਦਰ ਬੈਠੇ ਸੀ, ਆਪਣੇ ਰਿਸ਼ਤੇਦਾਰ ਆਏ ਸੀ, ਅਸੀਂ ਅੰਦਰ ਬੈਠੇ ਸੀ। ਅਸੀਂ ਮੁੜ ਕੇ ਕੈਮਰਿਆਂ ਵਿੱਚ ਦੀ ਵੇਖਿਆ ਵੀ ਇਹ ਕੀ ਕਰਦੇ ਆ। ਉਸ ਤੋਂ ਬਾਅਦ ਤਾਂ ਵੀ ਇੱਟਾਂ ਤੋਂ ਉੱਤਰ ਕੇ ਤੇ ਫੇਰ ਉਹਨਾਂ ਨਾਲ ਦੇ ਨੂੰ ਆਵਾਜ਼ ਮਾਰੀ ਆ। ਨਾਲ ਦੇ ਨੂੰ ਆਵਾਜ਼ ਮਾਰ ਕੇ ਤੇ ਉਹ ਵੀ ਫੇਰ ਹੁਣ ਆ ਰਿਹਾ। ਆਵੇ ਉਹਨੂੰ ਆਵਾਜ਼ ਮਾਰ ਲਈ ਵੀ ਘਰੇ ਕੋਈ ਨਹੀਂ ਦਿਖਦਾ, ਹਨਾ। ਤਾਂ ਵੇਖੋ, ਨਾਲ ਦਾ ਵੀ ਆਊਗਾ। ਵੇਖੋ ਹੁਣ ਉਹਨੂੰ ਆਵਾਜ਼ ਮਾਰਨ ਡਿਆ ਵੀ ਆ ਜਾ। ਉਹ ਦੇਖੋ ਆ ਗਿਆ। ਹੁਣ ਮਗਰ ਇਹਦੇ ਦੂਜਾ ਵੀ। ਹੁਣ ਆਪਣੇ ਦੋ ਗੇਟ ਆ, ਪਰਲਾ ਗੇਟ ਖੁੱਲ੍ਹਾ ਵਾ, ਕਿਉਂਕਿ ਉੱਥੇ ਵੀ ਆਪਣੇ ਛੇ ਕੈਮਰੇ ਲੱਗੇ ਆ ਹਰ ਇੱਕ। ਅਸੀਂ ਉਹ ਨਾਲ ਦੀ ਨਾਲ ਉੱਪਰ ਘੁੰਮੇ ਆਏ ਆ, ਹਨਾ, ਵੀ ਕੀ ਕਰਦੇ ਫਿਰਦੇ ਆ। ਕੁਛ ਕੈਮਰੇ ਅੱਗੇ ਬੈਠੇ ਸੀ, ਕੁਛ ਬਾਹਰ ਨਿਕਲ ਆਏ ਤਾਂ ਛੱਤ ਤੇ। ਆਹ ਵੇਖੋ, ਆਹ ਪਤਾ ਨਹੀਂ ਇਹਨਾਂ ਕੋਈ ਕੋਟ ਬੈਲਟ ਆ, ਜੁੱਤੀ ਚੱਲਦਾ ਹੋਵੇ। ਅਸੀਂ ਤਾਂ ਆ ਗਏ ਡਾਂਗ ਲੈ ਕੇ, ਉਹ ਤਾਂ ਚੜ੍ਹੇ ਪੌੜੀਆਂ ਤੇ। ਫਿਰ ਇੱਥੇ ਇਹਨਾਂ ਨੂੰ ਅਸੀਂ ਫੇਰੀ ਡਾਂਗ, ਇੱਥੇ ਕੁੱਟੇ ਆ। ਫਿਰ ਇਹ ਇੱਥੋਂ ਮਤਲਬ ਜਦੋਂ ਕੁੱਟੇ ਨਾ, ਇਹ ਭੱਜ ਤੁਰੇ ਉੱਥੇ ਪੌੜੀਆਂ ਤੋਂ, ਉੱਪਰਲੀ ਛੱਤ ਤੇ ਚੜ੍ਹ ਗਏ ਆ। ਵੇਖੋ, ਛਾਂਗੇ ਹੀ ਕਾਫੀ ਆ। ਤੇ ਬੇਨਤੀ ਆ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ, ਕਿਉਂਕਿ ਇਹ ਆਉਂਦੇ ਆ, ਮਤਲਬ 11-12 ਵਜੇ ਆਉਂਦੇ ਆ ਕਿ ਜਦੋਂ ਪਤਾ ਲੋਕ ਸੌਂ ਗਏ ਆ। ਸੁੱਤਿਆਂ ਪਿਆਂ ਤੋਂ ਇਹ ਵੇਂਹਦੇ ਆ, ਜਿਹੜਾ ਕੋਈ ਸੁੱਤਾ ਪਿਆ, ਕੋਈ ਚੀਜ਼ ਚੱਕਦੇ ਆ ਜਾਂ ਕੋਈ ਨਾ ਕੁਛ, ਪਤਾ ਨਹੀਂ ਹੁਣ ਜਵਾਕ ਚੱਕਣਾ ਹੈ ਦਾ ਇਹਨਾਂ ਦਾ ਇਰਾਦਾ ਸੀ ਜਾਂ ਘਰੋਂ ਕੋਈ ਸਮਾਨ ਚੱਕਣ ਦਾ ਇਰਾਦਾ ਸੀ, ਤੁਹਾਨੂੰ ਪ੍ਰਮਾਤਮਾ ਨੂੰ ਪਤਾ, ਠੀਕ ਹੈ ਜੀ।